ਇਹ CCTV ਤਸਵੀਰਾਂ ਪਠਾਨਕੋਟ ਦੀਆਂ ਨੇ, ਜਿੱਥੇ 7 ਸਾਲਾਂ ਦੇ ਬੱਚੇ ਨੂੰ ਕਥਿਤ ਤੌਰ ਤੇ ਅਗਵਾ ਕਰ ਲਿਆ ਗਿਆ। ਇਸ ਤੋਂ ਬਾਅਦ ਪਰਿਵਾਰ ਇਸ ਬੱਚੇ ਦੀ ਭਾਲ ਵਿੱਚ ਜੁਟਿਆ, ਪੁਲਿਸ ਨੂੰ ਇਤਲਾਹ ਦਿੱਤੀ ਗਈ। ਆਖਿਰਕਾਰ ਪੰਜਾਬ ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਇਸ ਬੱਚੇ ਨੂੰ ਆਪਣੇ ਅਧੀਨ ਕਰ ਲਿਆ, ਯਾਨੀ ਕਿ ਕਿਡਨੈਪਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਪੰਜਾਬ ਪੁਲਿਸ ਨੇ ਤੁਰੰਤ ਐਕਸ਼ਨ ਲਿਆ। ਹਿਮਾਚਲ ਤੋਂ ਰਾਤ ਦੇ ਸਮੇਂ ਇਸ ਬੱਚੇ ਨੂੰ ਬਰਾਮਦ ਕੀਤਾ। ਦੋ ਕਿਡਨੈਪਰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਕਿਡਨੈਪਰਾਂ ਵਿੱਚ ਇੱਕ BSF ਤੋਂ ਡਿਸਮਿਸ ਕੀਤਾ ਗਿਆ ਕਾਂਸਟੇਬਲ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਰਾਤ ਦੇ ਸਮੇਂ ਇਹ ਬੱਚਾ ਬਰਾਮਦ ਕੀਤਾ ਤੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ। ਤਾਂ ਜਾਣਕਾਰੀ ਮੁਤਾਬਿਕ ਕੱਲ ਪਠਾਨਕੋਟ ਦੇ ਵਿੱਚ ਇੱਕ ਹਾਈ ਪ੍ਰੋਫਾਈਲ ਪਰਿਵਾਰ ਦੇ 7 ਸਾਲ ਦੇ ਬੱਚੇ ਨੂੰ ਕੁਝ ਲੋਕਾਂ ਨੇ ਅਗਵਾ ਕਰ ਲਿਆ ਸੀ। ਅਗਵਾ ਕਰਕੇ ਜਾਣਕਾਰੀ ਮੁਤਾਬਿਕ ਉਹ ਹਿਮਾਚਲ ਲੈ ਗਏ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਹਰਕਤ ਵਿੱਚ ਆਉਂਦੀ ਹੈ। ਪੁਲਿਸ ਨੇ ਆਪਣਾ ਐਕਸ਼ਨ ਕਰਦੇ ਹੋਏ ਤੁਰੰਤ ਇਸ ਬੱਚੇ ਨੂੰ ਬਰਾਮਦ ਕਰ ਲਿਆ ਤੇ ਕਿਡਨੈਪਰਾਂ ਨੂੰ ਵੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਪੰਜਾਬ ਵਿੱਚ ਕਤਲ ਅਤੇ ਲੁੱਟ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਪੰਜਾਬ ਪੁਲਿਸ ਵੀ ਐਕਸ਼ਨ ਮੋਡ ਵਿੱਚ ਹੈ। ਤਾਂ ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਹੈ। ਪੁਲਿਸ ਨੇ ਕਿਡਨੈਪਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ ਅਤੇ ਨਾਲ ਹੀ ਇਸ ਬੱਚੇ ਨੂੰ ਵੀ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਹੈ। CCTV ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਕਾਰ ਆਉਂਦੀ ਹੈ, ਇਸ ਬੱਚੇ ਨੂੰ ਬਿਠਾ ਕੇ ਲੈ ਚਲੀ ਜਾਂਦੀ ਹੈ ਅਤੇ ਪਿੱਛੇ ਬੱਚੀ ਇੱਕ ਹੁੰਦੀ ਹੈ ਜੋ ਉਹ ਸ਼ਾਇਦ ਇਹ ਸਾਰੀ ਘਟਨਾ ਨੂੰ ਸਮਝ ਜਾਂਦੀ ਹੈ ਤੇ ਭੱਜ ਕੇ ਆਪਣੇ ਪਰਿਵਾਰ ਜਾਂ ਆਲੇ ਦੁਆਲੇ ਦੇ ਲੋਕਾਂ ਨੂੰ ਸੂਚਿਤ ਕਰਦੀ ਹੈ। ਇਸ ਤੋਂ ਬਾਅਦ ਹੀ ਪਰਿਵਾਰ ਨੂੰ ਪਤਾ ਚੱਲਦਾ ਹੈ, ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ, ਪਰ ਪੁਲਿਸ ਨੇ ਐਕਸ਼ਨ ਲੈਂਦਿਆਂ ਹੋਇਆਂ ਬੱਚੇ ਨੂੰ ਸਹੀ ਸਲਾਮਤ ਆਪਣੇ ਹਵਾਲੇ ਕਰ ਲਿਆ ਅਤੇ ਇਸ ਤੋਂ ਬਾਅਦ ਪਰਿਵਾਰ ਦੇ ਹਵਾਲੇ ਕਰ ਦਿੱਤਾ।
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ। ਤਕਰੀਬਨ 2:45 ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇੱਦਾਂ ਦੇ ਇੰਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ।
ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ ਵਿੱਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ, ਔਰ ਉਹਦਾ ਇੱਕ ਸਾਥੀ ਸੋਨੀ।
आई घर से मुझे कॉल आई थी घर से कि एकदम से बच्चे को कोई उठा के ले गया और डेफिनेटली बीइंग अ फादर मेरा पैनिक होना बनता था। मैं एकदम से घबराया, मैं भागा गाड़ी लेके। जब मैं घर के पास पहुंचा तो बहुत ज़्यादा रश पड़ गया हुआ था, एवरीबॉडी वाज पैनिक। और उन्होंने रैंसम के लिए डिमांड की थी, एक लेटर फेंक के गए थे 2 करोड़ रुपया, और आपने बच्चा, अगर बच्चा चाहिए तो पैसे दे दो, अगर पैसे रखने तो बच्चा नहीं मिलेगा। तो मैंने पैनिक उस सिचुएशन में, क्योंकि बहुत बारी होता है हम लोग पैनिक कर जाते हैं, हम पुलिस के साथ में शेयर नहीं करते, लेकिन मैं उसी समय थाना डिवीज़न 2 में गया। वहाँ पे एसएचओ शोहरत मान थे, one of the bravest police officer, और मेरे साथ बड़ा अच्छा प्यारा छोटे भाई जैसे, उन्होंने उसी समय अपनी एकदम से एक्टिविटी दिखाई और डीएसपी मनहास साहब आ गए, उन्होंने देखा, वो मुझे एसएसपी साहब और डीआईजी साहब के पास लेके गए। इन्होंने मुझे पूरा बताया कि पैनिक नहीं करना, कॉन्फिडेंस रखना है, हम आपके बच्चे को वापस लेके आएंगे, हमारी जो स्ट्रेटजीज हैं उसको फॉलो करना है, बिल्कुल कूल रखना है, काम रखना है। बहुत टफ होता है बीइंग अ पेरेंट कूल काम रहना, लेकिन मैं यहाँ पे एक चीज़ बोलना चाहूँगा, हम में से किसी ने भी नहीं, हम सारे मैक्सिमम पेट, मतलब हम लोग जो हम पेरेंट्स हैं ना, तो हम लोगों ने, अगर एक जेन्युइन सी बात बोलूँ, हमने भगवान को रियली फेस टू फेस तो नहीं देखा होता, लेकिन भगवान के भेजे हुए जो ज़रिया होते हैं, जो डीआईजी साहब की तरह, एसएसपी साहब की तरह, जितनी भी पूरी पुलिस टीम है अलग अलग, सबके तो मैं नाम भी नहीं ले सकता, उसके अलावा मेरे शहर के लोग, सब ने इतना कोऑपरेट किया, पता नहीं कहाँ कहाँ से मुझे कॉल आ रहे थे, कितने हज़ारों फ़ोन आ गए और सबकी ब्लेसिंग्स थी। सारे कह रहे थे बादल भाई आपने कभी किसी के साथ गलत नहीं किया, आपके साथ भगवान गलत नहीं होने देंगे।